ਤੇ Bhai Mani Singh ji ਦੇ ਬੰਦ-ਬੰਦ ਕੱਟੇ ਗਏ। ਇੱਥੋਂ ਕੱਟਣ ਲੱਗੇ ਨੇ, ਕਿਹਾ ਇਹ ਨਹੀਂ, ਇੱਥੋਂ ਕੱਟ। ਜੇ ਇਹਨਾਂ ਦੀ ਗਿਣਤੀ ਕਰੋ ਤੇ ਚਾਰ ਆਹ ਬਣਦੇ, 4, 8 ਤੇ 12, ਦੋਵਾਂ ਦੇ 12 ਹਿੱਸੇ, 12 ਪੀਸ ਹੋ ਗਏ। ਆਹ ਦੋ ਹੱਥਾਂ ਦੇ, ਦੋ ਦੋ ਅੰਗੂਠਿਆਂ ਦੇ ਪੀਸ ਬਣਦੇ, 14। ਆਹ ਦੋ ਜਿਹੜੇ ਨੇ ਹੱਥਾਂ ਦੇ, 16। ਆਹ ਜੇ ਗਿਣੀ ਜਾਈਏ ਤੇ ਸਾਰੇ ਸਰੀਰ ਦੇ 52 ਟੁਕੜੇ ਹੋਏ, 52 ਬੰਦ ਹੋਏ, 58 ਜੀ ਸ਼ਹੀਦ ਹੋਏ ਪਰਿਵਾਰ ਦੇ, 52 ਸਰੀਰ ਦੇ ਟੁਕੜੇ ਹੋ ਗਏ ਬੰਦ-ਬੰਦ ਕੱਟਦਿਆਂ। ਤੇ ਜਦੋਂ ਵਿਦਵਾਨ ਜਿਹੜੇ ਨੇ, ਜਿਹੜੇ ਸਾਧੂ ਨੇ, ਭਾਵਨਾ ਵਾਲੇ ਨੇ, ਉਹ ਕਹਿੰਦੇ ਨੇ ਨਾ ਕਿ ਜਦੋਂ ਆਹ ਦੋ ਬੰਦ ਰਹਿ ਗਏ ਸੀ ਨਾ ਸਰੀਰ ਤੇ ਆਹ ਧੜ ਜਿਹੜਾ ਜਦੋਂ ਜੁੜਿਆ ਰਹਿ ਗਿਆ ਸੀ, ਤੇ ਉਦੋਂ ਵੀ Bhai Mani Singh ji ਬਾਣੀ ਗਾਉਂਦੇ ਸੀ। ਕੁਝ ਵਿਦਵਾਨਾਂ ਨੇ ਤੇ ਪ੍ਰੇਮ ਸਹਿਤ ਲਿਖਿਆ ਏ ਕਿ ਉਸ ਸਮੇਂ ਵੀ ਜਦੋਂ ਇਹਨਾਂ ਬਾਹਾਂ ਚੋਂ, ਮੋਢਿਆਂ ਚੋਂ, ਇੱਥੋਂ ਧੜ ਤੋਂ, ਲੱਤਾਂ ਤੋਂ ਖੂਨ ਦੀਆਂ ਤਤੀਰੀਆਂ ਚੱਲਣ ਡਈਆਂ ਸੀ ਨਾ, ਤੇ ਜਦੋਂ ਬਾਣੀ ਗਾਉਂਦੇ ਸੀ ਤੇ ਉਦੋਂ ਉਹਨਾਂ ਨੇ ਜਲਾਦ ਨੂੰ ਕਿਹਾ ਏ ਕਿ ਥੋੜ੍ਹੀ ਦੇਰ ਰੁਕ ਜਾ, ਮੈਨੂੰ ਬਾਣੀ ਥੋੜ੍ਹੀ ਹੋਰ ਗਾ ਲੈਣ ਦੇ। ਉਸ ਸਮੇਂ ਵੀ ਬਾਣੀ ਗਾਉਣ ਦੀ ਇੱਛਾ ਪ੍ਰਗਟ ਕੀਤੀ। ਤੇ ਜਦੋਂ ਅਸੀਂ ਇਹ ਪੜ੍ਹਦੇ ਸੀ ਇਤਿਹਾਸ ਦੀ ਯਾਤਰਾ, ਜਦੋਂ ਅਸੀਂ ਇਹ ਦਰਸ਼ਨ ਕਰਦੇ ਸੀ, ਤੇ ਅਸੀਂ ਕਈ ਦਿਨ ਗੁੰਮਸੁੰਮ ਹੋ ਗਏ ਸੀ। ਕਈ ਦਿਨ, ਕਈ ਦਿਨ ਅੱਖਾਂ ਨਮ ਰਹੀਆਂ ਸੀ। ਕਈ ਦਿਨ ਜਿਹੜਾ ਏ ਅੱਜ ਤੱਕ ਜਿਹੜਾ ਏ ਇੱਕ ਸ਼ਰਮ ਜਿਹੜੀ ਇਹ ਅੰਦਰ ਬਣ ਗਈ ਕਿ ਮਹਾਰਾਜ, ਕਿੱਥੇ ਬੰਦ-ਬੰਦ ਕਟਾ ਕੇ ਕੋਈ ਤੇਰੀ ਬਾਣੀ ਨਾਲ ਜੁੜਿਆ ਏ, ਤੇ ਮੈਂ ਤੇ ਕਦੀ ਮੈਨੂੰ ਨੀਂਦ ਆ ਗਈ, ਮੇਰੇ ਗੋਡੇ ਪੀੜ ਕਰ ਗਏ, ਮੇਰਾ ਆਹ ਹੋ ਗਿਆ, ਮੈਨੂੰ ਜੀ ਦਰਬਾਰ 'ਚ ਕੁਰਸੀ ਲਾ ਦਿਓ ਕਿਉਂਕਿ ਮੇਰੇ ਜਿਹੜੇ ਨੇ ਗੋਡੇ ਨਹੀਂ ਕੰਮ ਕਰਦੇ।
ਬੋਲੇ ਸੋ ਨਿਹਾਲ।